ਹਜ਼ਾਰਾਂ ਰੁਪਏ 'ਚ ਵਿਕ ਰਹੀ ਹੈ ਇਹ ਪਿਸ਼ਾਬ ਦੇ ਦਾਗ ਵਾਲੀ ਜੀਨ, ਕੀ ਤੁਸੀਂ ਖਰੀਦੋਗੇ? Pee stain denim jeans. ਕਈ ਲੋਕ ਫੈਸ਼ਨ ਦੇ ਨਾਮ ਤੇ ਅਜੀਬੋ-ਗਰੀਬ ਚੀਜ਼ਾਂ ਅਪਣਾਉਂਦੇ ਹਨ। ਤੁਹਾਨੂੰ ਬਹੁਤ ਸਾਰੀਆਂ ਫੈਸ਼ਨ ਵਾਲੀਆਂ ਚੀਜ਼ਾਂ ਪਸੰਦ ਨਹੀਂ ਹੋ ਸਕਦੀਆਂ, ਪਰ ਉਹ ਫੈਸ਼ਨ ਦਾ ਹਿੱਸਾ ਹਨ। ਅਜਿਹੀ ਸਥਿਤੀ ਵਿੱਚ ਜੇ ਤੁਹਾਨੂੰ ਅਜਿਹੀ ਜੀਨਸ ਬਾਰੇ ਸੁਣਨ ਨੂੰ ਮਿਲੇ ਜਿਸ ਤੇ ਪਿਸ਼ਾਬ ਦੇ ਧੱਬੇ ਦਾ ਡਿਜ਼ਾਈਨ ਹੋਵੇ, ਸ਼ਾਇਦ ਤੁਹਾਨੂੰ ਇਹ ਪੜ੍ਹ ਕੇ ਥੋੜ੍ਹਾ ਅਜੀਬ ਲੱਗੇਗਾ ਅਤੇ ਸੋਚੋ ਕਿ ਇਹ ਜੀਨ ਕੌਣ ਖਰੀਦੇਗਾ। ਪਰ ਜੇਕਰ ਤੁਸੀਂ ਇਸ ਨੂੰ ਖਰੀਦਣ ਬਾਰੇ ਸੋਚ ਰਹੇ ਹੋ ਤਾਂ ਤੁਸੀਂ ਇਸ ਦੀ ਕੀਮਤ ਸੁਣ ਕੇ ਹੈਰਾਨ ਹੋ ਜਾਓਗੇ। ਦਰਅਸਲ ਇਸ ਜੀਨ ਦੀ ਕੀਮਤ 50,000 ਰੁਪਏ ਹੈ। ਕਿਉਂ ਇੰਨੀ ਜ਼ਿਆਦਾ ਹੈ ਇਸ ਜੀਨ ਦੀ ਕੀਮਤ? ਇਹਨਾਂ ਜੀਨਸ ਨੂੰ ਦੇਖ ਕੇ ਇੰਜ ਲੱਗਦਾ ਹੈ ਜਿਵੇਂ ਇਹਨਾਂ ਨੂੰ ਪਹਿਨਣ ਵਾਲੇ ਨੇ ਆਪਣੀ ਪੈਂਟ 'ਚ ਪਿਸ਼ਾਬ ਕਰ ਦਿੱਤਾ ਹੋਵੇ। ਦਰਅਸਲ ਮਸ਼ਹੂਰ ਜੀਨ ਕੰਪਨੀ ਜੋਰਡਨਲੁਕਾ ਨੇ ਇਸ ਨਵੀਂ ਡੈਨਿਮ ਪੈਂਟ ਨੂੰ ਲਾਂਚ ਕੀਤਾ ਹੈ। ਇਸ ਪੈਂਟ ਦੇ ਅਗਲੇ ਹਿੱਸੇ ਤੇ ਇੱਕ ਦਾਗ ਨਜ਼ਰ ਆਉਂਦਾ ਹੈ, ਜਿਸ ਤੋਂ ਲੱਗਦਾ ਹੈ ਕਿ ਇਸ ਨੂੰ ਪਹਿਨਣ ਵਾਲੇ ਨੇ ਪੈਂਟ 'ਚ ਪਿਸ਼ਾਬ ਕਰ ਦਿੱਤਾ ਹੋਵੇ। ਇਹਨਾਂ ਜੀਨਸ ਦੇ ਦਾਗ ਧੱਬਿਆਂ ਦੇ ਨਾਲ-ਨਾਲ ਲੋਕ ਇਸ ਦੀ ਕੀਮਤ ਬਾਰੇ ਵੀ ਸੁਣ ਕੇ ਹੈਰਾਨ ਹਨ। ਤੁਹਾਨੂੰ ਦੱਸ ਦਈਏ ਕਿ ਇਹ jeans British Italy menswear brand ਦੀ ਹੈ, ਜੋ ਕਿ ਆਨਲਾਈਨ ਵੀ ਉਪਲਬਧ ਹੈ। ਇਸ ਦੀ ਕੀਮਤ $811, ਲਗਭਗ 67,600 ਰੁਪਏ ਹੈ, ਜਦ ਕਿ ਉਸੇ ਜੀਨਸ ਦੀ ਲਾਈਟ ਵਾਸ਼ $608, ਲਗਭਗ 50,000 ਰੁਪਏ ਵਿੱਚ ਵੇਚੀ ਜਾ ਰਹੀ ਹੈ। ਲੋਕ ਚੁੱਕ ਰਹੇ ਹਨ ਨਵੇਂ ਫੈਸ਼ਨ ਤੇ ਸਵਾਲ। ਫੈਸ਼ਨ ਦੀ ਦੁਨੀਆ 'ਚ ਅਜਿਹੀਆਂ ਅਜੀਬੋ-ਗਰੀਬ ਚੀਜ਼ਾਂ ਪਹਿਨਣ ਵਾਲੇ ਲੋਕਾਂ ਦੀ ਕੋਈ ਕਮੀ ਨਹੀਂ ਹੈ, ਪਰ ਇਹਨਾਂ ਜੀਨਸ ਦੇ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਕਈ ਲੋਕ ਇਸ ਤੇ ਸਵਾਲ ਚੁੱਕ ਰਹੇ ਹਨ। ਸੋਸ਼ਲ ਮੀਡੀਆ ਤੇ ਇੱਕ ਵਿਅਕਤੀ ਨੇ ਲਿਖਿਆ ਹੈ ਕਿ ਕੌਣ ਪਿਸ਼ਾਬ ਵਾਲੀ ਜੀਨ ਪਹਿਨਣਾ ਚਾਹੁੰਦਾ ਹੈ, ਜਦ ਕਿ ਕੁਝ ਲੋਕਾਂ ਦਾ ਕਹਿਣਾ ਹੈ ਕਿ ਲੋਕ ਫੈਸ਼ਨ ਨੂੰ ਲੈ ਕੇ ਕਿੰਨੀ ਦੂਰ ਜਾ ਰਹੇ ਹਨ। ਇਸੇ ਹੀ ਤਰ੍ਹਾਂ ਕਈ ਲੋਕ ਇਹਨਾਂ ਜੀਨਸ ਦੇ ਡਿਜ਼ਾਈਨ ਦੀ ਆਲੋਚਨਾ ਵੀ ਕਰ ਰਹੇ ਹਨ। ਜੇ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ।